ਭੱਜੋ ਨਾ ਬਾਈ ਜੀ, ਮੈਂ ਤੁਹਾਡੇ ਕੋਲ ਆਫਰ ਲੈਣ ਆਇਆ, ਮੈਂ ਲੋਕਾਂ ਦੇ ਫਾਇਦੇ ਕਰਾਉਣੇ ਆ। ਬਾਈ ਜੀ, ਦੀਵਾਲੀ ਦਾ ਤਿਉਹਾਰ ਆਇਆ ਬਾਈ ਜੀ, ਆਫਰਾਂ ਦਿਓ ਆਫਰਾਂ।
ਇਸ ਵਾਰ ਅੱਜ ਕੋਈ ਆਫਰ ਨਹੀਂ ਆਈ, ਅੱਜ ਮੂਡ ਆਫ ਹੈ, ਕੋਈ ਆਫਰ ਨਹੀਂ ਹੈ, ਕੋਈ ਸਾਈਜ਼ ਨਹੀਂ ਹੈ ਜੀ।
ਬਾਈ ਜੀ ਖਿਜੇ ਖਿਜੇ ਕਿਉਂ ਯਾਰ? ਮੈਂ ਤੁਹਾਡਾ ਕੋਈ ਨੁਕਸਾਨ ਕੀਤਾ? ਲੋਕਾਂ ਦਾ ਫਾਇਦਾ ਕਰਨਾ, ਮੈਨੂੰ ਆਫਰ ਦਿਓ।
ਭਾਜੀ ਆਫਰ ਕੀ ਦਈਏ? ਜਿਨ੍ਹਾਂ ਨੇ ਘਰ ਪਾਉਣੇ ਸੀ ਉਹ ਤਾਂ 40-40 ਲੱਖ ਲਾ ਕੇ ਸਰਪੰਚੀਆਂ ਖਰੀਦੀ ਜਾਂਦੇ ਆ। ਬਾਕੀ ਜਿਨ੍ਹਾਂ ਕੋਲੇ 8-10 ਲੱਖ ਬਚਿਆ ਸੀ ਉਹ ਮੈਂਬਰੀਆਂ ਖਰੀਦੀ ਜਾਂਦੇ ਆ। ਮੇਰੇ ਕੋਲੇ ਆਫਰ ਕਿੱਥੇ ਲੈਣ ਆਉਣਗੇ? ਕਿਸੇ ਨੇ ਨਹੀਂ ਆਉਣੇ, ਸਭ ਸਰਪੰਚੀ ਮੈਂਬਰੀ ਚੋਂ ਭੱਜ ਗਏ ਲੋਕ।
ਵੀ ਇਹ ਤਾਂ ਲੋਕੋ ਹੁਣ ਜਾਗਰੂਕ ਹੋ ਜਾਓ, 40 40 50 50 ਲੱਖ ਐਵੇਂ ਨਾ ਉਜਾੜੋ, ਮੁੱਛ ਦਾ ਸਵਾਲ ਬਣਾ ਕੇ Gora Tile ਤੇ ਆ ਜਾਓ, ਘਰ ਹੋਟਲਾਂ ਵਰਗੇ ਬਣਾਉਣੇ ਆ ਜਾਓ, ਕੰਮ ਦੀ ਗੱਲ ਦੱਸਾਂ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ। ਸਲਾਜ ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੀ ਸਭ ਤੋਂ ਵੱਡੀ ਫੈਕਟਰੀ, ਸਭ ਤੋਂ ਵੱਡੇ ਗੋਦਾਮ Gora Tile ਤੇ, ਜਿੱਥੇ ਤੁਸੀਂ ਦੇਖੋ ਕਿੱਦਾਂ ਅੰਨੇਵਾਹ ਵੱਡੇ ਵੱਡੇ ਟਰਾਲੇ, ਗੱਡੀਆਂ ਖੜੀਆਂ ਆ, ਲੋਕ ਦੂਰੋਂ ਦੂਰੋਂ ਆ ਰਹੇ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਅੱਜ ਵੀਡੀਓ ਐਂਡ ਤੱਕ ਦੇਖ ਲਿਓ, ਤੁਹਾਡੇ ਫਾਇਦੇ ਕਰਨੇ ਆ, ਛੋਟੇ ਛੋਟੇ ਘਰ ਹੋਟਲਾਂ ਵਰਗੇ ਬਣਾਉਣੇ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਹੋ?
ਵਧੀਆ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਉਦਾਸ ਕਿਉਂ? ਭੱਜੋ ਨਾ ਬਾਈ ਜੀ, ਮੈਂ ਤੁਹਾਡੇ ਕੋਲ ਆਫਰ ਲੈਣ ਆਇਆ, ਮੈਂ ਲੋਕਾਂ ਦੇ ਫਾਇਦੇ ਕਰਾਉਣੇ ਆ। ਬਾਈ ਜੀ ਦੀਵਾਲੀ ਦਾ ਤਿਉਹਾਰ ਆਇਆ ਬਾਈ ਜੀ, ਆਫਰਾਂ ਦਿਓ ਆਫਰਾਂ।
ਇਸ ਵਾਰ ਭਾਜੀ ਆਫਰ ਕੀ ਦਈਏ? ਜਿਨ੍ਹਾਂ ਨੇ ਘਰ ਪਾਉਣੇ ਸੀ ਉਹ ਤਾਂ 40-40 ਲੱਖ ਲਾ ਕੇ ਸਰਪੰਚੀਆਂ ਖਰੀਦੀ ਜਾਂਦੇ ਆ। ਬਾਕੀ ਜਿਨ੍ਹਾਂ ਕੋਲੇ 8-10 ਲੱਖ ਬਚਿਆ ਸੀ ਉਹ ਮੈਂਬਰੀਆਂ ਖਰੀਦੀ ਜਾਂਦੇ ਆ। ਮੇਰੇ ਕੋਲੇ ਆਫਰ ਕਿੱਥੇ ਲੈਣ ਆਉਣਗੇ? ਕਿਸੇ ਨੇ ਨਹੀਂ ਆਉਣੇ, ਸਭ ਸਰਪੰਚੀ ਮੈਂਬਰੀ ਚੋਂ ਭੱਜ ਗਏ ਲੋਕ। ਮੇਰੇ ਕੋਲੇ ਕਿਹਨੇ ਆਉਣਾਗਾ?
ਬਾਈ ਜੀ ਬੜੀ ਡੂੰਘੀ ਸੋਚ ਆ, ਜਿਹੜਾ 40 40 ਲੱਖ 50 50 ਲੱਖ ਲਾ ਕੇ ਸਰਪੰਚੀਆਂ ਲੈ ਰਹੇ ਹੋ, ਪਤਾ ਨਹੀਂ ਮਿਲਣੀਆਂ ਕਿ ਨਹੀਂ ਮਿਲਣੀਆਂ, ਉਹ ਤੁਹਾਡੇ 50 50 ਲੱਖ ਦੇ ਤਾਂ ਘਰ ਬਣ ਜਾਣੇ ਆ। ਪਰ ਬਹੁਤ ਸਾਫ਼ ਅਕਸ ਵਾਲੇ ਸਰਪੰਚ ਆ, ਜਿਨ੍ਹਾਂ ਨੇ ਰੁਪਈਆ ਨਹੀਂ ਖਰਚਣਾ, ਉਦਾਂ ਹੀ ਆਪਣੀ ਇਮਾਨਦਾਰੀ ਜਿੱਤਣਾ।
ਹਾਂ ਬਿਲਕੁਲ,
ਉਹਨਾਂ ਨੂੰ ਆਫਰਾਂ ਦੇ ਰਹੇ, ਜਿਹੜੇ ਜਿਹੜੇ ਸਰਪੰਚੀਆਂ ਨਹੀਂ ਖਰੀਦ ਰਹੇ ਉਹਨਾਂ ਨੂੰ ਦਿਓ ਕੁਛ ਆਫਰ।
ਹਾਂ ਬਿਲਕੁਲ ਬਿਲਕੁਲ, ਉਹਨਾਂ ਵਾਸਤੇ ਆਫਰ ਹੈਗੀ ਆ 2x4 ਦੀ 30 ਰੁਪਏ ਫੁੱਟ ਦੇ ਵਿੱਚ। ਲਓ ਜੀ, ਚੱਕੋ ਜੀ।
ਅੱਛਾ ਆ ਦੇਖੋ ਵੇ, Gora Tile ਨੇ ਨਿਆਰਾ ਲਿਆਤਾ, ਬਾਜ਼ਾਰ 'ਚ 70 ਰੁਪਏ ਫੁੱਟ, 2x4 30 ਰੁਪਏ ਫੁੱਟ ਕਰਤੀ ਆ।
ਬਿਲਕੁਲ ਬਿਲਕੁਲ, ਆਹ ਦੇਖੋ ਸਰ, ਦੇਖੋ ਸਰਪੰਚੀ ਦੇ ਪਟਾਕੇ ਕੀ ਪਤਾ ਕਿੱਦੇ ਪੈਣਗੇ ਨਾ ਪੈਣਗੇ। Gora Tile ਅੱਜ ਹੀ ਪਾਈ ਆ।
ਉਹ ਤੁਹਾਡਾ ਬਾਈ ਜੀ ਇਹਦਾ ਬਹੁਤ ਵੱਡਾ ਸਾਈਜ਼ ਆ, ਇਹਦਾ ਰੇਟ ਕੀ ਹੈ?
ਲਓ ਜੀ
ਹੈਗਾ 70 80 ਰੁਪਏ
ਭਾਜੀ, 30 ਰੁਪਏ ਫੁੱਟ ਚ ਪਟਾਕੇ ਪਾ ਦੇਣੇ ਆ।
ਆ, ਵੱਡੇ ਵੱਡੇ ਸਾਈਜ਼ ਵੀ।
ਮੈਂ ਕਿਹਾ ਜੀ ਇਹ ਕਿਹੜਾ ਸਰਪੰਚੀ ਆ ਬਈ 40 ਲੱਖ ਚ ਪਟਾਕੇ ਪੈਣੇ ਆ।
ਇਹ ਤਾਂ ਲੋਕੋ ਹੁਣ ਜਾਗਰੂਕ ਹੋ ਜਾਓ, 40 40 50 50 ਲੱਖ ਐਵੇਂ ਨਾ ਉਜਾੜੋ, ਮੁੱਛ ਦਾ ਸਵਾਲ ਬਣਾ ਕੇ Gora Tile ਤੇ ਆ ਜਾਓ, ਘਰ ਹੋਟਲਾਂ ਵਰਗੇ ਬਣਾਉਣੇ ਆ ਜਾਓ, ਕੰਮ ਦੀ ਗੱਲ ਦੱਸਾਂ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ। ਉਹ ਦੇਖੋ ਕੀ ਲਿਖਿਆ ਉਹਦੇ ਕੰਧ ਤੇ ਲਿਖਤਾ ਲੋਕਾਂ ਨੇ, ਹਰ ਘਰ ਦੀ ਸ਼ਾਨ Gora Tile. ਅੱਛਾ ਆਹ ਵੀ ਦੱਸੋ ਬਾਈ ਜੀ।
ਭਾਜੀ 30 ਰੁਪਏ ਫੁੱਟ ਦੇ ਵਿੱਚ 32 64 ਬਹੁਤ ਸਾਰਾ ਸਟਾਕ ਪਿਆਗਾ, ਕਲਰ ਤੁਸੀਂ ਦੇਖ ਰਹੇ ਹੋ।
ਭਾਜੀ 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 ਆਹ ਤਾਂ ਵੱਡੇ 5 ਸਟਾਰ ਹੋਟਲਾਂ 'ਚ ਲੱਗੇ ਪੱਥਰ ਤੋਂ ਵਧੀਆ ਟਾਈਲਾਂ, ਇਹ ਹੋਊ 100 ਰੁਪਏ ਫੁੱਟ ਪੱਕਾ।
ਭਾਜੀ ਤੁਹਾਡੇ ਘਰ ਬਣਾਉਣੇ ਆ 5 ਸਟਾਰ ਸਿਰਫ 30 ਰੁਪਏ ਦੇ ਵਿੱਚ। ਆ ਜਾਓ ਫਟਾਫਟ Gora Tile ਤੇ, ਤੁਹਾਨੂੰ 32 64 ਸਾਈਜ਼ ਦੇਣਾ ਹੈਗਾ, ਤੁਹਾਨੂੰ 30 ਰੁਪਏ ਫੁੱਟ 2x4 ਦੀ ਟਾਇਲ ਦੇਣੀ ਆ 30 ਰੁਪਏ ਫੁੱਟ।
ਤੇ ਪਾਰਕਿੰਗ ਟਾਇਲ ਜਿੱਥੇ ਦੀਵਾਲੀ ਤੇ ਥਾਰ ਲੈ ਕੇ ਆਉਣੀ ਆ ਬਾਈ ਜੀ ਨੇ, ਵੀਡੀਓ ਵੀ ਸ਼ੇਅਰ ਕਰਤੀ ਇਹਨਾਂ ਨੇ। ਇਹਨਾਂ ਨੇ ਜਿਹੜੀ ਥਾਰ ਲੈ ਕੇ ਆਉਣੀ ਆ ਨਾ, ਉਹ ਗੋਰਾ ਟਾਇਲ ਦੀਆਂ ਟਾਇਲਾਂ ਤੇ ਖੜਨੀ ਆ ਸਿਰਫ 30 ਰੁਪਏ।
ਭਾਵੇਂ ਫੋਰਚੂਨਰ ਖੜੀ ਕਰ ਲਓ।
ਮੈਂ ਕਿਹਾ ਜੀ ਫੋਰਚੂਨਰ ਵੀ ਖੜਾਉਣਗੇ ਬਾਈ।
ਅੱਛਾ, ਗ੍ਰੇਨਾਈਟ ਪੱਥਰ ਆ ਦੇਖ ਕਿੰਨਾ ਪਿਆ, ਕਾਲਾ, ਲਾਲ, ਸਾਰੇ ਹੀ। ਇਹ ਸ਼ੁਰੂ ਕਿੰਨੇ ਤੋਂ ਹੁੰਦਾ? 250-300 ਤੋਂ ਸ਼ੁਰੂ ਹੋ ਜਾਂਦਾ।
250-300 ਤੋਂ ਗ੍ਰੇਨਾਈਟ ਭਾਜੀ, ਗ੍ਰੇਨਾਈਟ।
ਬਾਈ ਘੱਟ ਗਏ ਹੋ ਗਏ, ਚਲੋ 300 ਰੁਪਏ ਤੋਂ ਕਰਦੇ ਸ਼ੁਰੂ।
ਭਾਜੀ 65 ਰੁਪਏ ਫੁੱਟ ਦੇ ਵਿੱਚ।
ਕੱਲਾ ਹੀ 65 ਰੁਪਏ।
65 ਰੁਪਏ ਫੁੱਟ ਚ ਪਟਾਕੇ ਪਾ ਦੇਣੇ ਆ ਸਰਪੰਚੀ ਤੋਂ ਪਹਿਲਾਂ ਆਪਾਂ।
ਦੇਖੋ ਜੀ, ਕੋਈ ਕਹਿੰਦਾ 2 ਕਰੋੜ ਦੀ ਸਰਪੰਚੀ, ਕੋਈ ਕਹਿੰਦਾ 50 ਲੱਖ ਦੀ ਸਰਪੰਚੀ, ਉਹ ਮੈਂਬਰੀ 5 20 20 ਲੱਖ ਚੱਕੀ ਫਿਰਦੇ ਆ। ਹਟ ਜਾਓ ਇਹਨਾਂ ਕੰਮਾਂ ਤੋਂ, ਆਪਣੇ ਬੱਚਿਆਂ ਦਾ ਭਵਿੱਖ ਬਣਾ ਲਓ। ਗੋਰਾ ਟਾਇਲ ਤੇ ਆ ਜਾਓ, ਉਹ 50 ਲੱਖ ਦਾ ਰਾਜਿਆਂ ਕੇ ਕੋਠੀ ਬਣਾ ਦਿਆਂਗੇ। ਜਿਹੜੇ ਸਿਆਣੇ ਲੋਕ ਪਤਾ ਕੀ ਕਰ ਰਹੇ ਆ? ਆਹ ਕਰ ਰਹੇ ਕੰਮ ਦੇਖੋ, ਉਹ ਟਰੱਕ ਭਰ ਭਰ ਕੇ ਲਿਆ ਰਹੇ, ਐਦਾਂ ਗੱਡੀਆਂ ਭਰ ਭਰ ਜਾਈ ਜਾਂਦੀਆਂ। ਉਧਰ ਦੇਖੋ ਗੱਡੀਆਂ, ਉਧਰ ਦੇਖੋ, ਬਾਹਰ ਦੇਖੋ, ਲਾਈਨਾਂ ਲੱਗ ਗਈਆਂ ਸਾਰੇ। ਉਹ ਦੇਖੋ ਕਿੱਡੀਆਂ ਗੱਡੀਆਂ ਲੈ ਕੇ ਆ ਗਏ। ਉਹ ਫਾਇਦੇ ਹੋ ਰਹੇ ਆ, ਆ ਜਾਓ, ਹਰ ਘਰ ਦੀ ਸ਼ਾਨ ਗੋਰਾ ਟਾਇਲ। ਬਾਈ ਜੀ, ਲੋਕੀ ਕਹਿੰਦੇ ਫੀਲ ਦਾ ਲਗਜ਼ਰੀ,
ਫੀਲ ਦਾ ਲਗਜ਼ਰੀ Gora Tile।
ਸੋ ਆ ਜਾਓ। ਆਉਣਾ ਕਿੱਥੇ ਆ, ਪੁੱਛ ਤਾਂ ਲਓ। ਇੰਨੀ ਕਾਹਲੀ ਕਾਹਦੀ ਸਰਪੰਚੀ ਲੜਨ ਦੀ? ਹਜੇ ਪਏ ਆ 12 ਦਿਨ ਭਰਾਵੋ, ਐਡਰੈਸ ਸਮਝ ਲਓ, ਹੋਰ ਨਾ ਭੁਲੇਖੇ 'ਚ ਰਹਿ ਜਾਓ। ਰਾਮਪੁਰਾ ਫੂਲ ਆਉਣਾ ਤੁਸੀਂ, ਗੂਗਲ ਤੇ ਜਾਓ, ਗੋਰਾ ਟਾਇਲ ਭਰ ਲਓ, ਮਾਰੋ ਐਂਟਰ, ਸਿੱਧੀ ਗੱਡੀ ਆ। ਜਿੱਦਾਂ BMW ਖੜੀ, ਕਿਸੇ ਤਕੜੇ ਅਮੀਰ ਬੰਦਾ ਕੋਈ ਆਇਆ ਇੱਥੇ ਪੰਜਾਬ ਦਾ, BMW 'ਚ ਲੋਕੀ ਆਉਣੇ ਸ਼ੁਰੂ ਹੋ ਗਏ ਆ। ਤੁਸੀਂ ਵੀ ਆ ਜਾਓ, ਫਾਇਦੇ ਹੋਣੇ ਬਹੁਤ ਵੱਡੇ। ਕੈਮਰਾਮੈਨ ਕਾਲੀ ਕਮੀਜ਼ ਵਾਲਾ ਓਮ ਸੰਧੀ ਆ, ਮੇਰਾ ਭਰਾ ਸਰਜੀਤ ਸਿੰਘ, ਹਰਦੀਪ ਸਿੰਘ ਤੱਗੜ। ਆ ਜਾਓ ਛੇਤੀ। ਸਤਿ ਸ੍ਰੀ ਅਕਾਲ।